Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਲਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਸਵੀਰ ਸਿੰਘ ਨੇ ਪੁਲਿਸ ਕਸਟਡੀ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ, ਜਿਸ ਦੇ ਉੱਤੇ ਜਾਸੂਸੀ ਦੇ ਇਲਜ਼ਾਮ ਨੇ। ਜਸਵੀਰ ਸਿੰਘ ਦਾ 3 ਦਿਨਾਂ ਦਾ ਰਿਮਾਂਡ ਵੀ ਹਾਲ ਹੀ ਦੇ ਵਿੱਚ ਪੁਲਿਸ ਨੇ ਹਾਸਲ ਕੀਤਾ ਸੀ। ਰਿਮਾਂਡ ਦੌਰਾਨ ਇਹ ਖੁਲਾਸੇ ਕੀਤੇ ਨੇ ਕਿ ਜਾਸੂਸੀ ਰੈਕਟ ਦਾ ਮਾਸਟਰਮਾਈਂਡ ਨਾਸਿਰ ਢਿੱਲੋਂ ਹੈ। ਨਾਸਿਰ ਢਿੱਲੋਂ ਨੂੰ ਅਕਸਰ ਲੋਕ ਜਾਣਦੇ ਨੇ, ਜੋ ਭਾਰਤ ਤੇ ਪਾਕਿਸਤਾਨ ਦੀ ਦੋਸਤੀ ਦੀ ਗੱਲ ਕਰਦਾ ਹੈ। ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਪਰ ਉਸ ਦੇ ਬਾਰੇ ਜੋ ਖੁਲਾਸੇ ਹੋਏ ਨੇ ਰਿਮਾਂਡ ਦੌਰਾਨ, ਕਿਉਂਕਿ ਜਸਵੀਰ ਸਿੰਘ ਨੂੰ 3 ਦਿਨਾਂ ਦੇ ਰਿਮਾਂਡ ਤੇ ਪੁਲਿਸ ਨੇ ਪੁੱਛਗਿੱਛ ਕੀਤੀ ਔਰ ਪੁੱਛਗਿੱਛ ਦੌਰਾਨ ਇਹ ਵੱਡਾ ਖੁਲਾਸਾ ਕੀਤਾ ਹੈ ਕਿ ਨਾਸਿਰ ਢਿੱਲੋਂ ਜਾਸੂਸੀ ਰੈਕਟ ਦਾ ਮਾਸਟਰਮਾਈਂਡ ਹੈ। ਹਾਲਾਂਕਿ ਜਿੱਥੇ ਤੁਹਾਡੇ ਨਾਲ ਇਹ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ, ਔਰ ਇੱਥੇ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜੋਤੀ ਮਲਹੋਤਰਾ ਨੂੰ ਵੀ ਜਾਸੂਸੀ ਦੇ ਇਲਜ਼ਾਮਾਂ 'ਚ ਹਾਲ ਹੀ 'ਚ ਹਰਿਆਣਾ ਤੋਂ ਗ੍ਰਿਫਤਾਰ ਕੀਤਾ ਸੀ ਔਰ ਜਦੋਂ ਜਸਵੀਰ ਸਿੰਘ ਲਾਹੌਰ ਗਿਆ ਸੀ ਤਾਂ ਉੱਥੇ ਨਾਸਿਰ ਢਿੱਲੋਂ ਦੇ ਨਾਲ ਮੁਲਾਕਾਤ ਹੋਈ ਸੀ ਔਰ ਜੋਤੀ ਮਲਹੋਤਰਾ ਵੀ ਉਸ ਵਕਤ ਉੱਥੇ ਮੌਜੂਦ ਸੀ। ਤਾਂ 10 ਦਿਨ ਜਸਵੀਰ ਤੇ ਜੋਤੀ ਮਲਹੋਤਰਾ ਜਿਹੜੇ ਨੇ ਇਕੱਠੇ ਲਾਹੌਰ ਦੇ ਵਿੱਚ ਰੁਕੇ। ਔਰ ਇੱਥੇ ਜਿਹੜੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਨਾਸਿਰ ਢਿੱਲੋਂ ਜਿਹੜੇ ਭਾਰਤ ਤੋਂ ਪਾਕਿਸਤਾਨ ਯੂਟਿਊਬਰ ਆਉਂਦੇ ਸੀ, ਉਹਨਾਂ ਦੀ ਜਿਹੜੀ ਮੁਲਾਕਾਤ ਹੈ ਉਹ ISI ਦੇ ਅਧਿਕਾਰੀਆਂ ਦੇ ਨਾਲ ਅੱਗੇ ਕਰਵਾਉਂਦਾ ਸੀ। ਅੱਗੇ ਜਿਹੜੇ ਹਾਈ ਪ੍ਰੋਫਾਈਲ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਂਦਾ ਸੀ ਔਰ ਇਸ ਤੋਂ ਬਾਅਦ ਹੀ ਇਹਨਾਂ ਨੂੰ ਜਾਸੂਸੀ ਦੇ ਲਈ ਟਾਸਕ ਦਿੱਤੇ ਜਾਂਦੇ ਸੀ। ਤਾਂ ਭਾਰਤ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਵੱਲੋਂ ਜਾਸੂਸੀ ਕੀਤੀ ਜਾਂਦੀ ਸੀ, ਕਿਵੇਂ ਵੀਡੀਓਜ਼ ਉਧਰ ਭੇਜੀਆਂ ਜਾਂਦੀਆਂ ਸੀ, ਕੀ ਪੈਸਿਆਂ ਦਾ ਲੈਣ ਦੇਣ ਹੁੰਦਾ ਸੀ, ਤਮਾਮ ਸਵਾਲਾਂ ਨੂੰ ਲੈ ਕੇ ਜਿਹੜੀ ਪੁਲਿਸ ਹੈ ਉਹ ਪੁੱਛਗਿੱਛ ਕਰ ਰਹੀ ਹੈ। ਤਾਂ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਸਵੀਰ ਦੀ ਜਿਹੜੀ ਗ੍ਰਿਫਤਾਰੀ ਹੈ ਰੋਪੜ ਦੇ ਪਿੰਡ ਮਹੱਲਾ ਤੋਂ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਕਿਵੇਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਸ ਦਰਮਿਆਨ ਇੱਕ ਵੀਡੀਓ ਵੀ ਸਾਹਮਣੇ ਆਈ। ਜਦੋਂ ਜਸਵੀਰ ਸਿੰਘ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਸਮੇਂ ਵਿਕਟਰੀ ਦਾ ਨਿਸ਼ਾਨ ਜਿਹੜਾ ਹੈ, ਚਿੰਨ੍ਹ ਜਿਹੜਾ ਉਹ ਕਰਦਾ ਹੋਇਆ ਜਸਵੀਰ ਨਜ਼ਰ ਆਇਆ। ਤਾਂ ਬਹੁਤ ਸਾਰੇ ਸਵਾਲ ਜਸਵੀਰ ਸਿੰਘ ਦੇ ਆਲੇ ਦੁਆਲੇ ਜਿਹੜੇ ਨੇ ਉਹ ਖੜੇ ਹੋ ਗਏ। ਹਾਲਾਂਕਿ ਹੁਣ ਰਿਮਾਂਡ ਦੌਰਾਨ ਇਹ ਵੱਡਾ ਖੁਲਾਸਾ ਹੋਇਆ ਹੈ ਕਿ ਪਾਕਿਸਤਾਨ ਦੀ ਜਿਹੜੀ ਆਈ ਨਾਸਿਰ ਢਿੱਲੋਂ ਨੇ ਉੱਥੋਂ ਦੇ ਰਹਿਣ ਵਾਲੇ, ਉਹਨਾਂ ਦੇ ਬਾਰੇ ਇਹ ਵੱਡਾ ਖੁਲਾਸਾ ਹੋਇਆ ਕਿ ਉਹ ਮਾਸਟਰਮਾਈਂਡ ਹੈ, ਜਾਸੂਸੀ ਰੈਕਟ ਦਾ ਮਾਸਟਰਮਾਈਂਡ ਨਾਸਿਰ ਢਿੱਲੋਂ ਹੈ। ਇਸ ਵੇਲੇ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਪਾਕਿਸਤਾਨ ਪੁਲਿਸ ਦਾ ਸਾਬਕਾ ਸਬ ਇੰਸਪੈਕਟਰ ਹੈ ਨਾਸਿਰ ਢਿੱਲੋਂ। ਹਾਲਾਂਕਿ ਹੁਣ ਪੇਸ਼ੇ ਵਜੋਂ YouTube channel Nasir Dhillon ਵੱਲੋਂ ਚਲਾਇਆ ਜਾਂਦਾ। ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਨਾਸਿਰ ਢਿੱਲੋਂ ਵੱਲੋਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇੱਕ ਪਾਸੇ ਤਾਂ ਨਾਸਿਰ ਢਿੱਲੋਂ ਭਾਰਤ ਪਾਕਿਸਤਾਨ ਦੀ ਦੋਸਤੀ ਦਾ ਜਿਹੜਾ ਜ਼ਿਕਰ ਆਪਣੀ ਵੀਡੀਓ ਦੇ ਵਿੱਚ ਕਰਦਾ ਹੋਇਆ ਨਜ਼ਰ ਆਉਂਦਾ ਹੈ, ਦੂਜੇ ਪਾਸੇ ਜਸਵੀਰ ਸਿੰਘ ਦੇ ਇਹ ਖੁਲਾਸਿਆਂ ਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਸਵੀਰ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ, ਜਸਵੀਰ ਸਿੰਘ ਘਿਰਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਪੁਲਿਸ ਦੀ ਕਸਟਡੀ ਦੇ ਵਿੱਚ ਇਹ ਵੱਡੇ ਖੁਲਾਸੇ ਕੀਤੇ ਨੇ ਕਿ ਇਸ ਦੇ ਪਿੱਛੇ ਜਾਸੂਸੀ ਰੈਕਟ ਦੇ ਪਿੱਛੇ ਜਿਹੜਾ ਉਹ ਉਸ ਦਾ ਮਾਸਟਰਮਾਈਂਡ ਨਾਸਿਰ ਢਿੱਲੋਂ ਹੈ ਔਰ ਨਾਸਿਰ ਢਿੱਲੋਂ ਨੇ ਜੋਤੀ ਮਲਹੋਤਰਾ ਜਸਵੀਰ ਸਿੰਘ ਦੀ ਜਿਹੜੀ ਮੁਲਾਕਾਤ ਹੈ ਉਹ ਏਜੰਟ ਦਾਨਿਸ਼ ਦੇ ਨਾਲ ਵੀ ਕਰਵਾਈ। ਔਰ ਜ਼ਿਕਰਯੋਗ ਇਹ ਵੀ ਹੈ ਕਿ ਜਦੋਂ ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਹੋਈ ਸੀ ਤਾਂ ਉਸ ਸਮੇਂ ਕਿਵੇਂ ਜਿਹੜਾ ਦਾਨਿਸ਼ ਹੈ, ਜੋ ਏਜੰਟ ਹੈ, ਪਾਕਿਸਤਾਨ ਦਾ ਅਧਿਕਾਰੀ ਹੈ, ਉਸ ਦੇ ਨਾਲ ਤਾਰ ਜੋੜਦੇ ਹੋਏ ਨਜ਼ਰ ਆਏ। ਉਸ ਸਮੇਂ ਵੀ ਦਾਨਿਸ਼ ਦਾ ਜ਼ਿਕਰ ਹੋਇਆ ਸੀ। ਤਾਂ ਉਸ ਤੋਂ ਬਾਅਦ ਹੁਣ ਖੁਲਾਸਾ ਹੋਇਆ ਕਿ ਨਾਸਿਰ ਢਿੱਲੋਂ ਜਾਸੂਸੀ ਰੈਕਟ ਦਾ ਮਾਸਟਰਮਾਈਂਡ ਹੈ, ਜੋ ਪਾਕਿਸਤਾਨ ਪੁਲਿਸ ਦਾ ਸਬ ਇੰਸਪੈਕਟਰ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਕਮਲ ਜੁੜ ਚੁੱਕੇ ਨੇ। ਕਮਲ, ਕੀ ਕੁਝ ਵਧੇਰੇ ਜਾਣਕਾਰੀ ਹੈ? ਜਸਵੀਰ ਨੇ ਪੁਲਿਸ ਨੇ ਜੋ ਰਿਮਾਂਡ ਹਾਸਲ ਕੀਤਾ, ਉਸ ਰਿਮਾਂਡ ਦੌਰਾਨ ਕਈ ਅਹਿਮ ਵੱਡੇ ਖੁਲਾਸੇ ਕੀਤੇ ਨੇ ਔਰ ਇੱਥੋਂ ਤੱਕ ਦੱਸਿਆ ਹੈ ਕਿ ਨਾਸਿਰ ਢਿੱਲੋਂ ਜਿਹੜਾ ਹੈ ਉਹ ਜਾਸੂਸੀ ਰੈਕਟ ਦਾ ਮਾਸਟਰਮਾਈਂਡ ਹੈ। ਹੋਰ ਕਿਹੜੇ ਵੱਡੇ ਖੁਲਾਸੇ ਹੋਏ ਨੇ?
बिल्कुल, बड़े खुलासे की बात करें तो जिस तरीके से अभी हाल ही में जो Punjab से गिरफ्तार किया गया है जासूस जसवीर सिंह, उससे लगातार पूछताछ जो है वो की जा रही है और उस पूछताछ से सही खुलासे जो खुलासे हैं वो किए जा रहे हैं।
ਜੀ
अगर एक खुलासे की बात करें जो पाकिस्तान के अंदर एक सब इंस्पेक्टर जो इस पूरे रैकेट का मास्टरमाइंड बताया जा रहा है और उसका नाम जो है Nasir Dhillon जो है वो बताया जा रहा है और ये पाकिस्तान में पुलिस का पूर्व सब इंस्पेक्टर जो है ये बताया जा रहा है और ये भी अब एक यूट्यूबर के तौर पर जो है वो काम कर रहा है और इसी के माध्यम से कहीं ना कहीं जो ज्योति मल्होत्रा है और ये जसबीर सिंह ये आपस में मुलाकात की थी और मुलाकात के बाद जो है 10 दिन तक जो है ये पाकिस्तान में रुके थे और जिसके बाद जो है इन्होंने आईएसआई जो के अधिकारी थे उनसे भी मुलाकात जो है वो कराई थी। लेकिन जिस तरीके से खुलासे हो रहे हैं कि इनको दिल्ली की जो पाकिस्तान एम्बेसी है उसमें स्पेशल ट्रीटमेंट भी जो है वो दिया जाता था। कोई भी कार्यक्रम होता था तो उनको जो है विशेष अतिथि के तौर पर जो है इन लोगों को बुलाया जाता था और 10 दिन तक ये जो पाकिस्तान में जो आईएसआई के संपर्क में जो है वो आए थे और उसके बाद जो है जिस तरीके से वीडियो बनाई गई है वो वीडियो में जिस तरीके से जासूसी करने के आरोप जो है वो लगे हैं।
ਜੀ, ਸ਼ੁਕਰੀਆ ਤੁਸੀਂ ਕਮਲ ਜਾਣਕਾਰੀ ਦਿੱਤੀ ਹੈ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਾਸਿਰ ਢਿੱਲੋਂ ਜਾਸੂਸੀ ਰੈਕਟ ਦਾ ਮਾਸਟਰਮਾਈਂਡ ਦੱਸਿਆ ਗਿਆ ਹੈ। ਖੁਲਾਸਾ ਜਸਵੀਰ ਸਿੰਘ ਨੇ ਕੀਤਾ ਹੈ। ਜਦੋਂ ਪੁਲਿਸ ਨੇ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਤਾਂ ਇਸ ਰਿਮਾਂਡ ਦੌਰਾਨ ਇਹ ਵੱਡੇ ਖੁਲਾਸੇ ਜਿਹੜੇ ਨੇ ਜਸਵੀਰ ਸਿੰਘ ਵੱਲੋਂ ਕੀਤੇ ਗਏ ਨੇ। ਤਾਂ 10 ਦਿਨਾਂ ਦੇ ਲਈ ਜੋਤੀ ਮਲਹੋਤਰਾ ਦੇ ਨਾਲ ਲਾਹੌਰ ਦੇ ਵਿੱਚ ਵੀ ਰੁਕਿਆ ਸੀ। ਔਰ ਨਾਸਿਰ ਢਿੱਲੋਂ ਬਾਰੇ ਜੇਕਰ ਤੁਹਾਨੂੰ ਦੱਸ ਦਈਏ ਤਾਂ ਜੋ ਖੁਲਾਸਾ ਹੋਇਆ ਕਿ ਨਾਸਿਰ ਢਿੱਲੋਂ ਜਿਹੜਾ ਹੈ ਉਹ ਭਾਰਤ ਦੇ ਜਿਹੜੇ ਯੂਟਿਊਬਰ ਨੇ ਉਹਨਾਂ ਨੂੰ ਤਾਂ ਆਪ ਖੁਦ ਮਿਲਦਾ ਹੀ ਸੀ, ਪਰ ਉਹਨਾਂ ਦੀ ਅੱਗੇ ਪਾਕਿਸਤਾਨ ਦੇ ਕਈ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਵਾਉਂਦਾ ਸੀ ਔਰ ਖਾਸ ਤੌਰ ਤੇ ਦਾਨਿਸ਼ ਦੇ ਨਾਲ ਮੁਲਾਕਾਤ ਕਰਵਾਈ ਜਾਂਦੀ ਹੈ ਔਰ ਦਾਨਿਸ਼ ਨੇ ਜਿਹੜਾ ਜਾਸੂਸੀ ਦੇ ਲਈ ਇਹਨਾਂ ਨੂੰ ਟਾਸਕ ਵੀ ਸੌਂਪੇ ਕਿ ਤੁਸੀਂ ਭਾਰਤ ਦੇ ਵਿੱਚ ਜਾ ਕੇ ਕਿੱਥੇ-ਕਿੱਥੇ ਜਾਸੂਸੀ ਕਰਨੀ ਹੈ। ਹਾਲਾਂਕਿ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਜਸਵੀਰ ਸਿੰਘ ਨੂੰ ਰੋਪੜ ਦੇ ਪਿੰਡ ਮਹੱਲਾ ਤੋਂ ਗ੍ਰਿਫਤਾਰ ਕੀਤਾ ਔਰ ਜੋਤੀ ਮਲਹੋਤਰਾ ਨੂੰ ਹਰਿਆਣਾ ਤੋਂ ਗ੍ਰਿਫਤਾਰ ਕੀਤਾ। ਵੱਖ-ਵੱਖ ਭਾਰਤ ਦੇ ਹਿੱਸਿਆਂ ਤੋਂ ਜਿਹੜੇ ਜਿਨ੍ਹਾਂ ਦੇ ਉੱਤੇ ਜਾਸੂਸੀ ਦੇ ਇਲਜ਼ਾਮ ਲੱਗੇ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਗ੍ਰਿਫਤਾਰੀਆਂ ਜਿਹੜੀਆਂ ਨੂੰ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਵਕਤ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਸਵੀਰ ਸਿੰਘ ਨੇ ਪੁਲਿਸ ਕਸਟਡੀ ਦੇ ਵਿੱਚ ਇਹ ਵੱਡੇ ਖੁਲਾਸੇ ਕੀਤੇ ਨੇ। ਇਸ ਤੋਂ ਅਲਾਇਦਾ ਵੱਖ-ਵੱਖ ਏਜੰਸੀਆਂ ਵੀ ਜਸਵੀਰ ਸਿੰਘ ਕੋਲੋਂ ਜਿਹੜੀ ਪੁੱਛਗਿੱਛ ਕਰ ਰਹੀ ਹੈ।